ਸਿਆਣੇ ਕਹਿੰਦੇ ਨੇ ਕਿ ਬਿੱਲੀਆਂ ਦੇ ਸਿਰਹਾਣੇ ਦੁੱਧ ਕਦੇ ਨਹੀਂ ਜੰਮਦਾ ਤੇ ਅੱਗ ਅਤੇ ਘਿਓ ਦਾ ਕੋਈ ਮੇਲ ਨਹੀਂ। ਕਈ ਵਾਰ ਬੰਦਾ ਕਿਸੇ ਮਜਬੂਰੀ ਕਾਰਨ ਆਪਣੇ ਘਰੋਂ ਚਲਿਆ ਜਾਂਦਾ ਹੈ ਕਿਤੇ ਬਾਹਰਲੇ ਦੇਸ਼ ਜਾਂ ਕਿਤੇ ਕੰਮ ਕਰਨ, ਤੇ ਉਸ ਤੋਂ ਬਾਅਦ ਘਰ ਦੇ ਵਿੱਚ ਇਕੱਲੀਆਂ ਔਰਤਾਂ ਰਹਿ ਜਾਂਦੀਆਂ ਨੇ ਤੇ ਔਰਤਾਂ ਨੂੰ ਕਿਤੇ ਨਾ ਕਿਤੇ ਕੰਮਕਾਰ ਲਈ ਕਿਸੇ ਨਾ ਕਿਸੇ ਮਰਦ ਦੀ ਲੋੜ ਪੈਂਦੀ ਹੈ ਤੇ ਫਿਰ ਬੰਦਾ ਕਿਸੇ ਨੂੰ ਘਰ ਦੀ ਜ਼ਿੰਮੇਵਾਰੀ ਦੇ ਜਾਂਦਾ ਹੈ, ਆਪਣੇ ਸਾਕ ਸੰਬੰਧੀ ਭੈਣ ਭਰਾ ਜਾਂ ਜਾਣਨ ਵਾਲੇ ਨੂੰ। ਪਰ ਇਸ ਦਾ ਜੋ ਨਤੀਜਾ ਹੁੰਦਾ ਇਹ ਜ਼ਿਆਦਾਤਰ ਗਲਤ ਹੀ ਨਿਕਲਦਾ ਹੈ, ਕਿਉਂਕਿ ਬਹੁਤ ਥੋੜ੍ਹੇ ਲੋਕ ਨੇ ਜੋ ਸਹੀ ਹੁੰਦੇ ਆ, ਨਹੀਂ ਤਾਂ ਫਿਰ ਇਸ ਗੱਲ ਦਾ ਨਜਾਇਜ਼ ਫਾਇਦਾ ਉਠਾਉਣ ਵਾਲੇ ਹੀ ਮਿਲਦੇ ਨੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਦਾਂ ਹੀ ਹੁੰਦਾ ਹੈ। ਇੱਕ ਬੇਟਾ ਆਪਣੀ ਮਾਂ ਅਤੇ ਆਪਣੀ ਭੈਣ ਦੀ ਜ਼ਿੰਮੇਵਾਰੀ ਆਪਣੇ ਚਾਚੇ ਦੇ ਮੁੰਡੇ ਨੂੰ ਦੇ ਜਾਂਦਾ ਹੈ ਤੇ ਫਿਰ ਜੋ ਉਹ ਗੁਲ ਖਿਲਾਉਂਦਾ ਹੈ, ਜੋ ਉਹ ਘਟੀਆ ਹਰਕਤ ਕਰਦਾ ਹੈ, ਉਸ ਬਾਰੇ ਕਿਸੇ ਨੇ ਸੋਚਿਆ ਤੱਕ ਵੀ ਨਹੀਂ ਸੀ। ਤੇ ਜਦੋਂ ਫਿਰ ਇਹ ਸਾਰੇ ਘਟਨਾਕ੍ਰਮ ਤੋਂ ਪਰਦਾ ਉੱਠਦਾ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਯਕੀਨ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਸੱਚੀ ਘਟਨਾ Punjab ਦਾ ਜ਼ਿਲ੍ਹਾ Ludhiana, Ludhiana ਦਾ ਮੁਹੱਲਾ ਫਤਿਹਗੰਜ, ਇੱਥੋਂ ਦਾ ਰਹਿਣ ਵਾਲਾ ਬਲਦੇਵ ਰਾਜ। ਬਲਦੇਵ ਰਾਜ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਊਸ਼ਾ, ਉਸ ਦੀਆਂ ਦੋ ਬੇਟੀਆਂ ਆਸਮਾ ਅਤੇ ਹਿਨਾ ਤੇ ਉਸ ਦਾ ਬੇਟਾ ਰਾਹੁਲ ਸੀ। ਆਸਮਾ ਦਾ ਉਹ ਵਿਆਹ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਬਲਦੇਵ ਰਾਜ ਦੀ ਮੌਤ ਹੋ ਜਾਂਦੀ ਹੈ। ਹੁਣ ਪਰਿਵਾਰ ਦੇ ਵਿੱਚ ਉਸ ਦੀ ਪਤਨੀ ਦੇ ਮੋਢਿਆਂ ਦੇ ਉੱਤੇ ਸਾਰੀ ਘਰ ਦੀ ਜ਼ਿੰਮੇਵਾਰੀ ਆ ਜਾਂਦੀ ਹੈ। ਤਾਂ ਜੋ ਰਾਹੁਲ ਹੁੰਦਾ ਹੈ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮੈਂ Australia ਜਾਣਾ ਚਾਹੁੰਦਾ। ਇਹਨਾਂ ਦੇ ਕੋਲ ਖੇਤੀਬਾੜੀ ਵਾਸਤੇ ਜ਼ਮੀਨ ਹੁੰਦੀ ਹੈ, ਇਹਨਾਂ ਦਾ ਖਰਚਾ ਉਸ ਨਾਲ ਹੀ ਚੱਲਦਾ ਹੁੰਦਾ। ਤਾਂ ਰਾਹੁਲ Australia ਚਲਿਆ ਜਾਂਦਾ ਹੈ। ਉਹ ਆਪਣੇ ਘਰ ਦੀ ਜ਼ਿੰਮੇਵਾਰੀ ਆਪਣੀ ਵੱਡੀ ਭੈਣ ਆਸਮਾ ਅਤੇ ਜੋ ਉਸ ਦਾ ਜੀਜਾ ਹੁੰਦਾ ਵਿਕਾਸ, ਉਸ ਨੂੰ ਦੇ ਜਾਂਦਾ ਤੇ ਇੱਕ ਇਸ ਦੇ ਚਾਚੇ ਦਾ ਮੁੰਡਾ ਹੁੰਦਾ ਜੋ ਟਿੱਬਾ ਰੋਡ ਦੇ ਇੱਕ ਨਗਰ ਦੇ ਵਿੱਚ ਰਹਿੰਦਾ ਹੁੰਦਾ, ਜਿਸ ਦਾ ਨਾਂ ਰਿਸ਼ੂ ਗਰੋਵਰ ਹੁੰਦਾ ਹੈ। ਉਸ ਨੂੰ ਕਹਿ ਦਿੰਦਾ ਕਿ ਤੂੰ ਵੀ ਮੇਰੀ ਮਾਂ ਤੇ ਮੇਰੀ ਭੈਣ ਦਾ ਧਿਆਨ ਰੱਖੀ। ਹੁਣ ਰਿਸ਼ੂ ਦਾ ਇਸ ਘਰ ਦੇ ਵਿੱਚ ਆਉਣਾ ਜਾਣਾ ਹੋ ਜਾਂਦਾ ਹੈ। ਕਦੇ ਕਦਾਈ ਜੋ ਊਸ਼ਾ ਹੁੰਦੀ ਆ ਉਸ ਨੂੰ ਛੋਟੇ-ਮੋਟੇ ਕੰਮ ਕਹਿੰਦੀ ਆ ਤੇ ਉਹ ਕਰ ਦਿੰਦਾ ਗਾ। ਕਈ ਵਾਰ ਹੁਣ ਰਿਸ਼ੂ ਇਹਨਾਂ ਦੇ ਘਰ ਦੇ ਵਿੱਚ ਰਾਤਾਂ ਵੀ ਕੱਟਣ ਲੱਗ ਗਿਆ ਸੀ। ਸਮਾਂ ਲੰਘਦਾ, ਇੱਕ ਮੁੰਡਾ ਬਾਬੂ ਨਾਂ ਦਾ, ਉਹ ਹਿਨਾ ਨੂੰ ਤੰਗ ਕਰਨ ਲੱਗ ਜਾਂਦਾ ਹੈ, ਹਿਨਾ ਨੂੰ ਛੇੜਨ ਲੱਗਦਾ, ਰਾਹ ਦੇ ਵਿੱਚ ਜਾਂਦੀ ਨੂੰ ਤੰਗ ਪਰੇਸ਼ਾਨ ਕਰਨ ਲੱਗਦਾ ਹੈ। ਤਾਂ ਇਹ ਗੱਲ ਹੁਣ ਹਿਨਾ ਰਿਸ਼ੂ ਨੂੰ ਦੱਸਦੀ ਹੈ। ਰਿਸ਼ੂ ਉਸ ਨੂੰ ਸਮਝਾਉਂਦਾ ਪਰ ਬਾਬੂ ਪਿੱਛੇ ਨਹੀਂ ਹਟਦਾ। ਫਿਰ ਇਹ ਗੱਲ ਆਸਮਾ ਜਾਣੀ ਹਿਨਾ ਆਪਣੀ ਵੱਡੀ ਭੈਣ ਤੇ ਜੀਜੇ ਨੂੰ ਦੱਸਦੀ ਆ, ਉਹ ਵੀ ਉਸ ਨੂੰ ਸਮਝਾਉਂਦੇ ਨੇ ਤੇ police ਦੇ ਵਿੱਚ ਕੰਪਲੇਂਟ ਕਰਦੇ ਆ।
police ਬਾਬੂ ਨੂੰ ਬੁਲਾ ਕੇ ਵਾਰਨਿੰਗ ਦਿੰਦੀ ਹੈ ਕਿ ਜੇ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ ਤਾਂ ਤੂੰ ਆਪਣੇ ਆਪ ਨੂੰ ਸੋਚ ਲਵੀਂ। ਪਰ ਬਾਬੂ ਪਿੱਛੇ ਨਹੀਂ ਹਟਦਾ, ਉਹ ਫੇਰ ਵੀ ਹਿਨਾ ਨੂੰ ਤੰਗ ਪਰੇਸ਼ਾਨ ਕਰਦਾ ਰਹਿੰਦਾ। ਇਹ ਗੱਲ ਹੁਣ ਹਿਨਾ ਰਾਹੁਲ ਨੂੰ ਦੱਸਦੀ ਹੈ ਤਾਂ ਰਾਹੁਲ ਦੋ ਹਜ਼ਾਰ ਬਾਰਾਂ ਦੇ ਵਿੱਚ Australia ਤੋਂ ਲੁਧਿਆਣੇ ਆਉਂਦਾ ਹੈ ਤੇ ਇੱਥੇ ਦੋ ਮਹੀਨੇ ਰਹਿੰਦਾ ਹੈ। ਦੋ ਮਹੀਨੇ ਰਹਿਣ ਤੋਂ ਬਾਅਦ ਹੁਣ ਰਾਹੁਲ ਨੂੰ ਵਾਪਸ ਜਾਣਾ ਪੈਣਾ ਸੀ, ਤਾਂ ਉਹ ਜਾਣ ਲੱਗਿਆ ਘਰ ਦੀ ਸਾਰੀ ਜ਼ਿੰਮੇਵਾਰੀ, ਆਪਣੀ ਮਾਂ ਅਤੇ ਆਪਣੀ ਭੈਣ ਦੀ ਜ਼ਿੰਮੇਵਾਰੀ ਰਿਸ਼ੂ ਗਰੋਵਰ ਨੂੰ ਦੇ ਜਾਂਦਾ ਹੈ ਕਿ ਤੂੰ ਹੀ ਹੁਣ ਇਹਨਾਂ ਦਾ ਖਿਆਲ ਰੱਖਣਾ ਹੈ, ਤੂੰ ਹੀ ਇਹਨਾਂ ਨੂੰ ਲੋਕਾਂ ਤੋਂ ਬਚਾਉਣਾ, ਜਦੋਂ ਇਹਨਾਂ ਤੇ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਤੂੰ ਹੀ ਇਹਨਾਂ ਦਾ ਸਹਾਰਾ ਗਾ। ਤਾਂ ਰਿਸ਼ੂ ਨੇ ਕਿਹਾ ਕਿ ਠੀਕ ਹੈ, ਪਰ ਇਹ ਗਲਤੀ ਰਾਹੁਲ ਦੀ ਸਭ ਤੋਂ ਵੱਡੀ ਸੀ, ਕਿਉਂਕਿ ਜੋ ਰਿਸ਼ੂ ਸੀ ਉਸ ਦੀ ਨੀਤ ਸਹੀ ਨਹੀਂ ਸੀ, ਉਹ ਬੰਦਾ ਸਹੀ ਨਹੀਂ ਸੀ। ਹੁਣ ਰਾਹੁਲ ਚਲਿਆ ਜਾਂਦਾ ਹੈ ਤੇ ਜੋ ਰਿਸ਼ੂ ਹੁੰਦਾ ਉਸ ਦੀ ਅੱਖ ਹਿਨਾ ਤੇ ਹੁੰਦੀ ਹੈ, ਹਿਨਾ ਤੇ ਉਹ ਮੈਲੀ ਅੱਖ ਰੱਖਦਾ ਹੈ, ਹਿਨਾ ਨੂੰ ਆਪਣੇ ਚੰਗੁਲ ਦੇ ਵਿੱਚ ਫਸਾ ਲੈਂਦਾ ਹੈ ਤੇ ਫਿਰ ਹਿਨਾ ਦੇ ਨਾਲ ਉਹ ਸੰਬੰਧ ਬਣਾਉਣ ਲੱਗ ਜਾਂਦਾ ਹੈ। ਸੰਬੰਧ ਬਣਾਉਂਦਾ ਬਣਾਉਂਦਾ ਹੁਣ ਹਿਨਾ ਨੂੰ ਉਹ ਇੰਨੀ ਬੁਰੀ ਤਰ੍ਹਾਂ ਫਸਾ ਲੈਂਦਾ ਕਿ ਹਿਨਾ ਤੋਂ ਹੁਣ ਉਹ ਪੈਸਿਆਂ ਦੀ ਡਿਮਾਂਡ ਕਰਨ ਲੱਗ ਜਾਂਦਾ ਹੈ। ਹਿਨਾ ਉਸ ਨੂੰ ਪੈਸੇ ਦਿੰਦੀ ਰਹਿੰਦੀ ਹੈ, ਪਰ ਹਿਨਾ ਹੁਣ ਪਰੇਸ਼ਾਨ ਹੋ ਚੁੱਕੀ ਸੀ, ਹੁਣ ਬਿਲਕੁਲ ਤੰਗ ਹੋ ਚੁੱਕੀ ਸੀ। ਤਾਂ ਉਸ ਨੇ ਰਾਹੁਲ ਨੂੰ ਕਿਹਾ ਕਿ ਰਿਸ਼ੂ ਸਹੀ ਨਹੀਂ ਹੈ। ਰਿਸ਼ੂ ਅਤੇ ਹਿਨਾ ਦੇ ਸੰਬੰਧ ਬਾਰੇ ਊਸ਼ਾ ਨੂੰ ਨਹੀਂ ਪਤਾ ਸੀ, ਕਿਉਂਕਿ ਜੋ ਰਿਸ਼ੂ ਸੀ ਉਹ ਊਸ਼ਾ ਨੂੰ ਰਾਤ ਨੂੰ ਨੀਂਦ ਦੀਆਂ ਗੋਲੀਆਂ ਦੇ ਦਿੰਦਾ ਸੀ। ਤੇ ਰਾਹੁਲ ਨੂੰ ਜਦੋਂ ਹੁਣ ਹਿਨਾ ਨੇ ਦੱਸਿਆ ਤਾਂ ਰਾਹੁਲ Australia ਤੋਂ ਫਿਰ ਵਾਪਸ ਆਉਂਦਾ ਹੈ। ਵਾਪਸ ਆ ਕੇ ਉਹ ਰਿਸ਼ੂ ਨੂੰ ਬੁਰਾ ਭਲਾ ਕਹਿੰਦਾ ਹੈ, ਰਿਸ਼ੂ ਦੇ ਨਾਲ ਝਗੜਾ ਕਰਦਾ ਹੈ ਕਿ ਮੈਂ ਤੈਨੂੰ ਘਰ ਦੀ ਜ਼ਿੰਮੇਵਾਰੀ ਦੇ ਕੇ ਗਿਆ ਸੀ, ਮੈਂ ਤੇਰੇ ਉੱਤੇ ਬਹੁਤ ਵੱਡਾ ਵਿਸ਼ਵਾਸ ਕੀਤਾ ਸੀ, ਪਰ ਤੂੰ ਮੇਰੇ ਵਿਸ਼ਵਾਸ ਦਾ ਘਾਤ ਕੀਤਾ ਹੈ। ਇਹ ਗੱਲ ਰਿਸ਼ੂ ਦੇ ਘਰੇ ਵੀ ਪਤਾ ਲੱਗਦੀ ਹੈ ਤੇ ਰਿਸ਼ੂ ਦੇ ਪਰਿਵਾਰ ਵਾਲੇ ਵੀ ਉਸ ਨਾਲ ਗੁੱਸੇ ਹੁੰਦੇ ਆ ਤੇ ਉਸ ਨੂੰ ਬੁਰਾ ਭਲਾ ਕਹਿੰਦੇ ਆ। ਹੁਣ ਰਿਸ਼ੂ ਬੜਾ ਸ਼ਰਮਿੰਦਾ ਹੁੰਦਾ ਤੇ ਇਸ ਗੱਲ ਦੀ ਮਾਫੀ ਮੰਗਦਾ ਹੈ। ਹੁਣ ਰਾਹੁਲ ਨੂੰ ਲੱਗਦਾ ਹੈ ਕਿ ਮੈਂ ਆਪਣੀ ਭੈਣ ਹਿਨਾ ਦਾ ਵਿਆਹ ਕਰ ਦੇਵਾਂ। ਉਹ ਇੱਕ ਮੁੰਡਾ ਦੇਖਦਾ ਪੱਖੋਵਾਲ ਰੋਡ ਤੇ, ਜਿਸ ਦਾ ਘਰ ਹੁੰਦਾ ਸੌਰਭ। ਸੌਰਭ ਨਾਲ ਹਿਨਾ ਦੀ ਹੁਣ ਮੰਗਣੀ ਕਰ ਦਿੱਤੀ ਜਾਂਦੀ ਹੈ ਤੇ ਵੀਹ ਨਵੰਬਰ ਦੋ ਹਜ਼ਾਰ ਤੇਰਾਂ ਦਾ ਇਹਨਾਂ ਦਾ ਵਿਆਹ ਦਾ ਦਿਨ ਰੱਖ ਲਿੱਤਾ ਜਾਂਦਾ ਹੈ। ਚੌਵੀ ਅਪ੍ਰੈਲ ਦੋ ਹਜ਼ਾਰ ਤੇਰਾਂ ਨੂੰ ਜੋ ਰਾਹੁਲ ਹੁੰਦਾ ਹੈ ਉਹ ਵਾਪਸ Australia ਚਲਿਆ ਜਾਂਦਾ ਹੈ ਤੇ ਘਰ ਦੀ ਜੋ ਜ਼ਿੰਮੇਵਾਰੀ ਹੁੰਦੀ ਹੈ ਆਪਣੀ ਭੈਣ ਅਤੇ ਆਪਣੇ ਜੀਜੇ ਨੂੰ ਦੇ ਜਾਂਦਾ ਹੈ ਕਿ ਤੁਸੀਂ ਮੇਰੀ ਭੈਣ ਅਤੇ ਮੇਰੀ ਮਾਂ ਦਾ ਖਿਆਲ ਰੱਖਣਾ।
ਰਾਹੁਲ ਨੇ ਥੋੜਾ ਸਮਾਂ ਪਹਿਲਾਂ ਚਾਰ ਲੱਖ ਰੁਪਈਆ ਤੇ ਕੁਝ ਡਾਲਰ Australia ਦੇ ਵਿੱਚੋਂ ਆਪਣੀ ਮਾਂ ਨੂੰ ਭੇਜੇ ਸੀ। ਤਾਂ ਇੱਕੀ ਮਈ ਦੋ ਹਜ਼ਾਰ ਤੇਰਾਂ ਆ ਜਾਂਦਾ ਹੈ। ਰਾਹੁਲ ਆਪਣੀ ਮਾਂ ਨੂੰ ਕਾਲ ਕਰਦਾ, ਪਰ ਉਸ ਦਾ ਫੋਨ ਬੰਦ ਆ ਰਿਹਾ ਸੀ। ਫਿਰ ਉਹ ਆਪਣੀ ਭੈਣ ਨੂੰ ਕਾਲ ਕਰਦਾ ਹਿਨਾ ਨੂੰ, ਉਸ ਦਾ ਵੀ ਫੋਨ ਬੰਦ ਆ ਰਿਹਾ ਸੀ। ਇੱਕੀ ਮਈ ਲੰਘ ਜਾਂਦੀ ਹੈ ਤੇ ਉਸ ਤੋਂ ਬਾਅਦ ਬਾਈ ਮਈ ਆ ਜਾਂਦੀ ਹੈ। ਬਾਈ ਮਈ ਨੂੰ ਫੇਰ ਜਦੋਂ ਰਾਹੁਲ ਆਪਣੀ ਮਾਂ ਅਤੇ ਆਪਣੀ ਭੈਣ ਨੂੰ ਕਾਲ ਕਰਦਾ, ਉਹਨਾਂ ਦਾ ਫੋਨ ਫੇਰ ਬੰਦ ਆ ਰਿਹਾ ਹੁੰਦਾ। ਰਾਹੁਲ ਪਰੇਸ਼ਾਨ ਹੋ ਜਾਂਦਾ ਤੇ ਉਸ ਤੋਂ ਬਾਅਦ ਉਹ ਕਾਲ ਕਰਦਾ ਆਪਣੇ ਜੀਜੇ ਨੂੰ, ਜਿਸ ਦਾ ਨਾਂ ਵਿਕਾਸ ਮਲਹੋਤਰਾ ਸੀ। ਉਸ ਨੂੰ ਕਹਿੰਦਾ ਕਿ ਮੇਰੀ ਮਾਂ ਅਤੇ ਮੇਰੀ ਭੈਣ ਦਾ ਫੋਨ ਬੰਦ ਆ ਰਿਹਾ, ਤੁਸੀਂ ਘਰੇ ਜਾ ਕੇ ਦੇਖੋ ਕੀ ਗੱਲ ਹੈ, ਉਹਨਾਂ ਦਾ ਫੋਨ ਬੰਦ ਕਿਉਂ ਆ ਰਿਹਾ। ਹੁਣ ਵਿਕਾਸ ਆਪਣੇ ਨਾਲ ਆਪਣੀ ਪਤਨੀ ਆਸਮਾ ਨੂੰ ਲੈ ਕੇ ਰਾਹੁਲ ਦੇ ਘਰ ਜਾਂਦਾ ਹੈ ਤੇ ਉਹ ਦੇਖਦਾ ਕਿ ਘਰ ਦਾ ਦਰਵਾਜ਼ਾ ਲੱਗਿਆ ਹੋਇਆ ਸੀ, ਪਰ ਉਸ ਨੂੰ ਕੁੰਡਾ ਨਹੀਂ ਲੱਗਿਆ ਸੀ। ਹੁਣ ਰਾਹੁਲ ਅਤੇ ਆਸਮਾ ਦੋਨੋਂ ਘਰ ਦੇ ਵਿੱਚ ਦਾਖਲ ਹੁੰਦੇ ਆ ਤਾਂ ਜੋ ਮੰਜ਼ਰ ਉਹ ਦੇਖਦੇ ਆ, ਉਹ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਜੋ ਊਸ਼ਾ ਸੀ ਉਸ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਬੈੱਡ ਤੇ ਪਈ ਸੀ। ਤੇ ਹੁਣ ਉਹ ਜਦੋਂ ਇਹ ਮੰਜ਼ਰ ਦੇਖਦੇ ਆ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ ਕਿ ਹਿਨਾ ਕਿੱਥੇ ਆ। ਤਾਂ ਹੁਣ ਜਦੋਂ ਉੱਪਰਲੀ ਮੰਜ਼ਲ ਤੇ ਉਹ ਜਾਂਦੇ ਨੇ ਤੇ ਦੇਖਦੇ ਨੇ ਤਾਂ ਬਾਥਰੂਮ ਦੇ ਕੋਲ ਹਿਨਾ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਸੀ ਤੇ ਦੀਵਾਰ ਦੇ ਉੱਤੇ ਖੂਨ ਦੇ ਨਾਲ ਇੱਕ ਨਾਂ ਲਿਖਿਆ ਹੋਇਆ ਸੀ, ਬਾ। ਇਸ ਤੋਂ ਬਾਅਦ police ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ police ਆਉਂਦੀ ਹੈ, ਫੋਰੈਂਸਿਕ ਟੀਮਾਂ ਆਉਂਦੀਆਂ ਨੇ ਤੇ ਜੋ ਸਭ ਦਾ ਸ਼ੱਕ ਪਹਿਲੀ ਨਜ਼ਰੀ ਬਾਬੂ ਤੇ ਜਾਂਦਾ ਹੈ ਕਿ ਜੇ ਬਾਬ ਲਿਖਿਆ ਤਾਂ ਇਸ ਦਾ ਮਤਲਬ ਕਿ ਬਾਬੂ ਨੇ ਹੀ ਇਹ ਕੰਮ ਕੀਤਾ। ਬਾਬੂ ਉੱਤੇ police ਦੀ ਸ਼ੱਕ ਦੀ ਸੂਈ ਹੁੰਦੀ ਹੈ। ਬਾਬੂ ਨੂੰ ਹੁਣ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਬੜੀ ਸਖਤੀ ਦੇ ਨਾਲ, ਪਰ ਬਾਬੂ ਕਹਿੰਦਾ ਕਿ ਮੈਂ ਇਹ ਕੁਝ ਨਹੀਂ ਕੀਤਾ, ਮੇਰਾ ਇਹ ਕਤਲਾਂ ਦੇ ਨਾਲ ਕੋਈ ਵੀ ਸੰਬੰਧ ਨਹੀਂ। ਘਰ ਦੇ ਵਿੱਚੋਂ ਚਾਰ ਲੱਖ ਰੁਪਈਆ, ਸੋਨੇ ਦੀ ਚੇਨ ਤੇ ਸੌ ਡਾਲਰ, Australia ਦਾ ਸੌ ਡਾਲਰ ਗਾਇਬ ਸੀ। ਉਸ ਤੋਂ ਬਾਅਦ police ਇਨਵੈਸਟੀਗੇਸ਼ਨ ਕਰਦੀ ਰਹਿੰਦੀ ਹੈ। ਇਨਵੈਸਟੀਗੇਸ਼ਨ ਕਰਦੇ ਕਰਦੇ police ਦਾ ਸ਼ੱਕ ਵਿਕਾਸ ਮਲਹੋਤਰਾ ਤੇ ਵੀ ਜਾਂਦਾ, ਰਾਹੁਲ ਦੇ ਜੀਜੇ ਤੇ ਵੀ ਜਾਂਦਾ ਕਿ ਸ਼ਾਇਦ ਇਸ ਨੇ ਹੀ ਪੈਸਿਆਂ ਦੇ ਮਾਰੇ ਇਹ ਕੰਮ ਨਾ ਕਰ ਦਿੱਤਾ ਹੋਵੇ। ਪਰ ਹੁਣ ਜਦੋਂ ਵਿਕਾਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਉਸ ਬਾਰੇ ਜਾਣਿਆ ਜਾਂਦਾ, ਉਸ ਦੀ ਤਫਤੀਸ਼ ਕੀਤੀ ਜਾਂਦੀ ਹੈ, ਤਾਂ police ਨੂੰ ਪਤਾ ਲੱਗਦਾ ਕਿ ਇਸ ਨੇ ਵੀ ਇਹ ਕੰਮ ਨਹੀਂ ਕੀਤਾ। ਹੁਣ police ਦਾ ਜੋ ਸ਼ੱਕ ਸੀ ਉਹ ਸ਼ੱਕ ਜਾਂਦਾ ਹੈ ਰਿਸ਼ੂ ਤੇ, ਕਿਉਂਕਿ ਰਿਸ਼ੂ ਦੇ ਨਾਲ ਹੁਣ ਜਦੋਂ police ਤਫਤੀਸ਼ ਕਰ ਰਹੀ ਸੀ ਤਾਂ ਇਸ ਘਰ ਦੇ ਵਿੱਚੋਂ ਤਿੰਨ ਜਾਣਿਆਂ ਦੇ ਖੂਨ ਦੇ ਸੈਂਪਲ ਮਿਲਦੇ ਨੇ ਤੇ ਜੋ ਹਿਨਾ ਹੁੰਦੀ ਆ ਉਸ ਦੀ ਕਾਲ ਡਿਟੇਲ ਵੀ ਕਢਵਾਈ ਜਾਂਦੀ ਆ। ਉਸ ਦੀ ਕਾਲ ਡਿਟੇਲ ਦੇ ਵਿੱਚ ਇੱਕ ਨੰਬਰ ਆਉਂਦਾ, ਉਹ ਹੁੰਦਾ ਰਿਸ਼ੂ ਦਾ। ਤੇ ਜਦੋਂ ਫਿਰ ਇਹ ਜੋ ਬਲੱਡ ਸੈਂਪਲ ਮਿਲੇ ਸੀ ਇਹਨਾਂ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਇਹ ਬਲੱਡ ਸੈਂਪਲ ਵੀ ਜੋ ਤੀਸਰਾ ਸੀ ਉਹ ਰਿਸ਼ੂ ਦਾ ਸੀ। ਹੁਣ police ਰਿਸ਼ੂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਇਹ ਗੱਲ ਹੁੰਦੀ ਹੈ ਪੱਚੀ ਮਈ ਦੋ ਹਜ਼ਾਰ ਤੇਰਾਂ ਦੀ। ਰਿਸ਼ੂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਮੰਨ ਜਾਂਦਾ ਕਿ ਹਾਂ, ਮੈਂ ਹੀ ਹਿਨਾ ਅਤੇ ਉਸ ਦੀ ਮਾਂ ਊਸ਼ਾ ਦਾ ਕਤਲ ਕੀਤਾ ਹੈ। ਤੇ ਜੋ ਪੈਸੇ ਹੁੰਦੇ ਨੇ ਉਹ ਵੀ ਇਸ ਤੋਂ ਬਰਾਮਦ ਕੀਤੇ ਜਾਂਦੇ ਆ, ਜਿਨ੍ਹਾਂ ਵਿੱਚੋਂ ਦੋ ਲੱਖ ਦਸ ਹਜ਼ਾਰ ਰੁਪਈਆ ਤੇ ਜੋ ਡਾਲਰ ਹੁੰਦੇ ਨੇ ਉਹ ਵੀ, ਕਿਉਂਕਿ ਇਸ ਘਰ ਦੇ ਵਿੱਚੋਂ ਚਾਰ ਲੱਖ ਰੁਪਈਆ, ਸੌ ਡਾਲਰ, ਇੱਕ ਸੋਨੇ ਦੀ ਚੇਨ ਗਾਇਬ ਸੀ। ਇਹ ਸਭ ਕੁਝ ਹੁਣ ਜੋ ਰਿਸ਼ੂ ਹੁੰਦਾ ਉਸ ਤੋਂ ਬਰਾਮਦ ਕੀਤਾ ਜਾਂਦਾ ਹੈ। ਤੇ police ਰਿਸ਼ੂ ਵੱਲੋਂ ਇਸ ਕਤਲਕਾਂਡ ਦੇ ਵਿੱਚ ਵਰਤਿਆ ਗਿਆ ਖੰਜਰ ਅਤੇ ਪਲਾਸਟਿਕ ਦੇ ਦਸਤਾਨੇ ਵੀ ਬਰਾਮਦ ਕਰਦੀ ਹੈ। ਇਸ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ। ਇਹ ਦੱਸਦਾ ਹੈ ਕਿ ਮੈਂ ਇਹ ਸਭ ਕੁਝ ਪੈਸਿਆਂ ਲਈ ਕੀਤਾ, ਕਿਉਂਕਿ ਇਸ ਨੂੰ ਪਤਾ ਸੀ ਕਿ ਘਰ ਵਿੱਚ ਇੰਨੇ ਰੁਪਈਏ, ਇੰਨੀ ਨਗਦੀ ਪਈ ਆ। ਤਾਂ ਜੋ ਹਿਨਾ ਸੀ ਉਸ ਤੋਂ ਪੈਸੇ ਮੰਗਦਾ ਰਹਿੰਦਾ ਸੀ, ਪਰ ਹਿਨਾ ਇਸ ਨੂੰ ਪੈਸੇ ਨਹੀਂ ਦਿੰਦੀ ਸੀ। ਇਸ ਨੇ ਸੋਚਿਆ ਕਿ ਕਿਉਂ ਨਾ ਇਹਨਾਂ ਦਾ ਕਤਲ ਕਰਕੇ ਜੋ ਪੈਸਾ ਗਾ ਉਹ ਘਰੋਂ ਚੱਕ ਲਿੱਤਾ ਜਾਵੇ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਪਰ police ਦੇ ਸਾਹਮਣੇ ਇਹ ਸਾਰਾ ਰਾਜ ਖੁੱਲ੍ਹ ਜਾਂਦਾ ਹੈ। police ਇਸ ਉੱਤੇ ਕੇਸ ਦਰਜ ਕਰਕੇ ਜੇਲ੍ਹ ਭੇਜ ਦਿੰਦੀ ਹੈ ਤੇ ਜੋ ਮਾਮਲਾ ਉਹ ਅਦਾਲਤ ਦੇ ਵਿੱਚ ਚੱਲਦਾ ਹੈ। ਤੇ ਤਕਰੀਬਨ ਇਸ ਘਟਨਾ ਤੋਂ ਪੰਜ ਸਾਲਾਂ ਬਾਅਦ ਤੇਰਾਂ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ ਅਦਾਲਤ ਵੱਲੋਂ ਰਿਸ਼ੂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਭਰਾ ਨੇ ਆਪਣੇ ਚਾਚੇ ਦੇ ਮੁੰਡੇ ਨੂੰ ਕਿਹਾ ਕਿ ਮੇਰੀ ਭੈਣ ਤੇ ਮੇਰੀ ਮਾਂ ਦਾ ਖਿਆਲ ਰੱਖੀਂ, ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਿੱਲੀਆਂ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ। ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਪਰ ਜ਼ਿਆਦਾਤਰ ਇਹੀ ਕੁਝ ਚੱਲਦਾ ਹੈ। ਜੇ ਤੁਸੀਂ ਪਿੱਛੇ ਔਰਤਾਂ ਨੂੰ ਛੱਡ ਕੇ ਜਾਂਦੇ ਹੋ ਤਾਂ ਇੱਕ ਵਾਰ ਗੌਰ ਨਾਲ ਸੋਚੋ ਕਿ ਪਿੱਛੋਂ ਜਿਸ ਬੰਦੇ ਨੂੰ ਇਹਨਾਂ ਦੀ ਜ਼ਿੰਮੇਵਾਰੀ ਦੇ ਕੇ ਜਾਂਦੇ ਹੋ ਉਹ ਸਹੀ ਹੈ ਜਾਂ ਨਹੀਂ ਹੈ, ਉਹ ਅੱਜ ਸਹੀ ਹੈ ਕਿ ਕੱਲ੍ਹ ਨੂੰ ਸਹੀ ਰਹੇਗਾ। ਇਹ ਬਹੁਤ ਕੁਝ ਸੋਚਣ ਵਾਲਾ ਹੁੰਦਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।